ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਪੰਜਾਬ ਸਰਕਾਰ ਦੇ ਵਿੱਚ ਇੱਕ ਟਸਲ ਸ਼ੁਰੂ ਹੋ ਗਈ ਹੈ। ਖਾਸ ਤੌਰ ਦੇ ਉੱਤੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਹਰਮੀਤ ਸਿੰਘ ਸੰਧੂ, ਇਹਨਾਂ ਦੋਵਾਂ ਨੂੰ ਲੈ ਕੇ ਇਤਰਾਜ਼ ਪ੍ਰਗਟ ਕੀਤੇ ਗਏ ਨੇ, ਇਹਨਾਂ ਦੋਵਾਂ ਦੇ ਬਿਆਨਾਂ ਨੂੰ ਲੈ ਕੇ ਇਤਰਾਜ਼ ਪ੍ਰਗਟ ਕੀਤੇ ਗਏ ਨੇ ਔਰ ਗੱਲ ਪਹੁੰਚ ਗਈ ਹੈ ਸ੍ਰੀ ਅਕਾਲ ਤਖਤ ਸਾਹਿਬ ਤੱਕ। ਹੁਣ ਅੱਗੇ ਕੀ ਕੁਝ ਹੋਣਾ ਹੈ ਜਾਂ ਕੀ ਕੁਝ ਹੋ ਸਕਦਾ ਹੈ, ਉਹਦੇ ਬਾਰੇ ਵੀ ਗੱਲ ਕਰਦੇ ਹਾਂ, ਇਹਨਾਂ ਬਿਆਨਾਂ ਬਾਰੇ ਗੱਲ ਕਰਦੇ ਹਾਂ। ਮੇਰੇ ਨਾਲ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ ਮੌਜੂਦ ਨੇ। ਡਾਕਟਰ ਸਾਹਿਬ, ਸਮਾਂ ਦਾ ਸ਼ੁਕਰੀਆ, ਸਤਿ ਸ੍ਰੀ ਅਕਾਲ ਜੀ।
ਬਹੁਤ ਧੰਨਵਾਦ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, ਇਹ ਜੋ ਸਿਚੁਏਸ਼ਨ ਪੈਦਾ ਹੋ ਗਈ, ਖਾਸ ਤੌਰ ਦੇ ਉੱਤੇ ਮੁੱਖ ਮੰਤਰੀ ਚਲੋ ਆਪਣੇ ਅੰਦਾਜ਼ ਦੇ ਵਿੱਚ ਗੱਲਾਂ ਕਰਦੇ ਨੇ, ਹੁਣ ਹਰਮੀਤ ਸਿੰਘ ਸੰਧੂ ਦਾ ਵੀ ਇੱਕ ਬਿਆਨ ਕੋਟ ਕੀਤਾ ਜਾ ਰਿਹਾ ਹੈ ਔਰ ਇਹ ਗੱਲ ਅਕਾਲ ਤਖਤ ਸਾਹਿਬ ਤੱਕ ਪਹੁੰਚ ਗਈ ਹੈ, ਕਿਵੇਂ ਦੇਖਦੇ ਆਪਾਂ?
ਦੇਖੋ ਸਾਹਿਬ ਸਿੰਘ ਜੀ, ਜਿਹੜੇ ਤਾਂ ਦੋਸ਼ ਹੈਗੇ ਜਿਹੜੇ ਮੁੱਖ ਮੰਤਰੀ ਹੋਰੀ ਭਗਵੰਤ ਮਾਨ ਹੋਰਾਂ ਨੇ ਲਗਾਏ ਆ ਕਿ ਪੈਸਾ ਗੋਲਕ ਦਾ ਜਿਹੜਾ ਉਹ ਇਸਤੇਮਾਲ ਹੋ ਰਿਹਾ ਇਹ ਦੋਸ਼ ਅੱਜ ਦੇ ਨਹੀਂ ਲੱਗਦੇ ਪਏ।
ਜੀ,
ਇਹ ਮੈਨੂੰ ਲੱਗਦਾ ਕਿ ਕਾਫੀ ਪੁਰਾਣੇ SGPC ਤੇ ਬਹੁਤ ਲੰਬੇ ਦੌਰ ਤੋਂ ਲੱਗਦੇ ਆ ਰਹੇ ਨੇ। ਔਰ ਇਹਨਾਂ ਨੂੰ ਆਪਾਂ ਆਪਸ 'ਚ ਜਿਹੜਾ ਆਪਾਂ ਮੰਨ ਲਓ ਜੇ ਅਕਾਲੀ ਦਲ ਦੇ ਆਪਸੀ ਲੀਡਰ ਹੈ ਉਹ ਵੀ ਲਗਾਉਂਦੇ ਰਹੇ ਆ। ਕੱਲ ਭਗਵੰਤ ਮਾਨ CM ਨੇ ਇਹ ਵੀ ਗੱਲ ਕਹੀ ਹੈ ਕਿ ਬਈ ਮੇਰੇ ਕੋਲ ਇਹ ਸਬੂਤ ਮੰਗਦੇ ਆ, ਤੇ ਸਬੂਤ ਤਾਂ ਸਭ ਤੋਂ ਵੱਡਾ ਇਹ ਹੈ ਕਿ ਜਦੋਂ ਸੌਦਾ ਸਾਧ ਨੂੰ ਮਾਫ ਕੀਤਾ ਉਦੋਂ 90 ਲੱਖ ਰੁਪਏ ਦਾ ਇਹ ਇਸ਼ਤਿਹਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜਾਰੀ ਕੀਤਾ। ਤੇ 90 ਲੱਖ ਰੁਪਈਆ ਕਿਹਦਾ ਸੀਗਾ? ਉਹ ਪੈਸਾ ਗੋਲਕਾਂ 'ਚ ਲੋਕਾਂ ਦਾ ਚੜਾਇਆ ਹੋਇਆ ਪੈਸਾ ਸੀ, ਮੱਥਾ ਟੇਕਿਆ ਹੋਇਆ ਪੈਸਾ ਸੀ, ਜਿਹੜਾ ਤੁਸੀਂ ਸੌਦਾ ਸਾਧ ਨੂੰ ਮਾਫ ਕਰਨ ਤੇ ਇਸਤੇਮਾਲ ਕੀਤਾ, ਅਖਬਾਰਾਂ ਨੂੰ ਇਸ਼ਤਿਹਾਰ ਦਿੱਤੇ ਤੇ 2 ਦਸੰਬਰ ਨੂੰ ਇਹ ਮੰਨਿਆ ਤੁਸੀਂ ਕਿ ਅਸੀਂ ਗਲਤ ਕੀਤਾ ਤੇ ਉਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਕਿਹਾ ਕਿ ਉਹ ਪੈਸਾ ਵਾਪਸ ਕਰੋ। ਯਾਨੀ 2015 ਤੋਂ ਲੈ ਕੇ 2025 ਤੱਕ ਉਹ ਪੈਸਾ ਵਾਪਸ ਨਹੀਂ ਕੀਤਾ ਗਿਆ, 2024 ਦਸੰਬਰ ਦੀ 2 ਤੱਕ। ਉਸ ਤੋਂ ਬਾਅਦ ਵਾਪਸ ਹੋਇਆ ਜਾਂ ਨਹੀਂ ਹੋਇਆ ਇਹਦੇ ਬਾਰੇ ਹਜੇ ਮੇਰੇ ਕੋਲ ਸਥਿਤੀ ਕਲੀਅਰ ਨਹੀਂ ਹੈਗੀ। ਲੇਕਿਨ ਸਾਹਿਬ ਸਿੰਘ ਜੀ, ਇਸ 'ਚ ਹੀ ਇਹ ਜਿਹੜੀਆਂ ਘਟਨਾ ਹੈਗੀ ਹੈ ਜਾਂ ਇਹ ਹੋਇਆ, ਇਹਦਾ ਸੰਦਰਭ ਬਹੁਤ ਜਿਹੜਾ ਉਹਦਾ ਗਹਿਰਾਈ ਨਾਲ ਜਾਣਨਾ ਜ਼ਰੂਰੀ ਹੈ। ਬੇਸਿਕ ਤਾਂ ਇਹ ਹੈਗਾ ਕਿ ਸਰਕਾਰ 350 ਸਾਲਾ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਮਨਾ ਰਹੀ ਆ, ਮਨਾਉਣਾ ਚਾਹੀਦਾ। ਭਾਰਤੀ ਜਨਤਾ ਪਾਰਟੀ ਮਨਾਵੇ, ਅਕਾਲੀ ਦਲ ਮਨਾਵੇ, ਕਾਂਗਰਸ ਮਨਾਵੇ, ਕਿਸੇ ਵੀ ਸਿੱਖ ਨੂੰ ਮਨਾਹੀ ਨਹੀਂ ਹੋ ਸਕਦੀ, ਕਿਸੇ ਵੀ ਸਰਕਾਰ ਨੂੰ ਮਨਾਹੀ ਨਹੀਂ ਹੋ ਸਕਦੀ ਕਿ ਉਹ ਨਾ ਮਨਾਵੇ। ਮੈਨੂੰ ਯਾਦ ਹੈ ਹੁਣ ਇੱਥੇ ਦਿੱਲੀ ਦੇ ਵਿੱਚ ਵੀ ਸਰਕਾਰ ਜਿਹੜੀ ਹੈ ਲਾਲ ਕਿਲੇ ਤੇ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ 350 ਸਾਲਾ ਮਨਾ ਰਹੀ ਹੈ, 3 ਦਿਨ ਸਮਾਗਮ ਚੱਲਣਾ। ਇਸ ਤੋਂ ਪਹਿਲਾਂ ਨਰਿੰਦਰ ਮੋਦੀ ਦੀ ਸਰਕਾਰ ਨੇ ਗੁਰੂ ਅਰਜਨ ਦੇਵ ਜੀ ਦਾ ਉੱਥੇ ਸਮਾਗਮ ਕਰਾਇਆ, ਬਹੁਤ ਵੱਡਾ, ਬਹੁਤ ਵੱਡਾ ਸਮਾਗਮ ਹੋਇਆ।
ਔਰ ਇਸ ਕਰਕੇ ਤੁਸੀਂ ਇਸ ਚੀਜ਼ ਦੇ ਉੱਤੇ ਤਾਂ ਮਨਾਹੀ ਹੋ ਹੀ ਨਹੀਂ ਸਕਦੀ ਨਾ। ਇਹ ਤਾਂ ਗੁਰੂ ਸਾਹਿਬ ਦਾ ਕੰਮ ਹੈ, ਗੁਰੂ ਸਾਹਿਬ ਦੀ ਸੇਵਾ, ਉਹਨਾਂ ਦੇ ਸਮਾਗਮ ਨਾਲ ਉਹਨਾਂ ਦੀ ਕੀਰਤੀ ਦਾ, ਉਹਨਾਂ ਦੇ ਦਿੱਤੇ ਹੋਏ ਸ਼ਬਦਾਂ ਦਾ, ਉਹਨਾਂ ਦੀ ਬਾਣੀ ਦਾ ਪ੍ਰਸਾਰ ਜਿਹੜਾ ਉਹ ਆਮ ਲੋਕਾਂ ਤੱਕ ਜਾਵੇ ਤੇ ਲੋਕਾਂ ਨੂੰ ਪਤਾ ਲੱਗੇ, ਉਹਨਾਂ ਦੀਆਂ ਸ਼ਹਾਦਤਾਂ ਬਾਰੇ ਪਤਾ ਲੱਗੇ, ਗੁਰੂਆਂ ਦੀ ਬਾਣੀ ਬਾਰੇ ਪਤਾ ਲੱਗੇ, ਸੱਚਖੰਡ 'ਚ ਜਾਣ ਵਾਲੇ ਰਸਤੇ ਬਾਰੇ ਪਤਾ ਲੱਗੇ। ਇਹ ਸਾਰੇ ਤੇ ਸਾਰੇ ਜਿਹੜੇ ਹੈ ਇਹ ਸਮਾਗਮ ਜਿਹੜੇ ਆ, ਇਹ ਮੈਂ ਕਹਿੰਦਾ ਲਗਾਤਾਰ ਉਲੀਕੇ ਜਾਣੇ ਚਾਹੀਦੇ, ਸਰਕਾਰਾਂ ਦੁਆਰਾ ਵੀ ਉਲੀਕੇ ਜਾਣੇ ਚਾਹੀਦੇ ਆ। ਹੁਣ ਗੱਲ ਤਾਂ ਇਹ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਪੰਜਾਬ ਸਰਕਾਰ ਦੁਆਰਾ ਟੱਸਲ ਤਾਂ ਉੱਥੋਂ ਸ਼ੁਰੂ ਹੋਈ ਹੈ ਕਿ ਇਹ ਸਮਾਗਮ ਜਿਹੜਾ ਵਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਤੌਰ ਤੇ ਮਨਾਉਣਾ ਚਾਹੁੰਦੀ ਸੀ। ਪੰਜਾਬ 'ਚੋਂ ਚਾਹੁੰਦੇ ਸੀ ਕਿ ਅਸੀਂ ਹੀ ਇਹਨੂੰ ਸਮਾਗਮ ਨੂੰ ਮਨਾਈਏ। ਲੇਕਿਨ ਤੁਸੀਂ ਮੈਨੂੰ ਤਾਂ ਯਾਦ ਆਉਂਦਾ ਪਿਆ ਜਦੋਂ ਕੈਪਟਨ ਸਰਕਾਰ ਦਾ ਕਾਰਜਕਾਲ ਸੀ, ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਸਮਾਗਮ ਜਿਹੜਾ ਵਾ ਸੁਲਤਾਨਪੁਰ ਲੋਧੀ ਵਿਖੇ ਪੰਜਾਬ ਸਰਕਾਰ ਵੱਲੋਂ ਕਰਾਇਆ ਗਿਆ, ਬਹੁਤ ਵੱਡਾ ਸਮਾਗਮ ਕਰਾਇਆ ਗਿਆ, ਬੜੀ ਦੁਨੀਆ ਆਈ ਉੱਥੇ, ਕਾਫੀ ਪਰਿਯੋਜਨਾਵਾਂ ਦਾ ਉਦਘਾਟਨ ਜਿਹੜਾ ਕੀਤਾ ਗਿਆ। ਮੈਨੂੰ ਅੱਜ ਵੀ ਯਾਦ ਹੈ ਪਿੰਡ ਬੇਬੇ ਨਾਨਕੀ ਦਾ ਲੈ ਕੇ ਉਸ ਤੋਂ ਇਲਾਵਾ ਕਈ ਪ੍ਰੋਜੈਕਟ ਜਿਹੜੇ ਆ ਸੁਲਤਾਨਪੁਰ ਲੋਧੀ 'ਚ ਸ਼ੁਰੂ ਕੀਤੇ ਗਏ ਤੇ ਪੰਜਾਬ ਸਰਕਾਰ ਨੇ ਉਸ ਪ੍ਰੋਗਰਾਮ ਨੂੰ ਮਨਾਇਆ। ਠੀਕ ਹੈ, SGPC ਨੇ ਉੱਥੇ ਵੀ ਆਪਣਾ ਵੱਖਰਾ ਟੈਂਟ ਲਾਇਆ ਸੀ, ਉੱਥੇ ਵੱਖਰਾ ਸਮਾਗਮ ਕੀਤਾ ਸੀ, ਪੰਜਾਬ ਸਰਕਾਰ ਦੇ ਸਮਾਗਮ 'ਚ ਉਹਨਾਂ ਨੇ ਸ਼ਮੂਲੀਅਤ ਨਹੀਂ ਕੀਤੀ ਸੀ। ਲੇਕਿਨ ਇੱਥੇ ਸਾਨੂੰ ਇੱਕ ਚੀਜ਼ ਸਮਝਣ ਦੀ ਲੋੜ ਹੈ ਬਈ ਸਿੱਖ ਕੌਮ ਦੋ ਫਾੜ ਕਿਉਂ, ਦੋ ਜਾਂ ਤਿੰਨ ਪਾਸੇ ਕਿਉਂ, ਸਮਾਗਮ ਇੱਕ ਕਿਉਂ ਨਹੀਂ? ਹੁਣ ਹੁੰਦਾ ਕੀ ਹੈ, ਇਹਦੇ ਨਾਲ ਸਾਨੂੰ ਥੋੜਾ ਜਿਹਾ ਪਿਛੋਕੜ ਨਾਲ ਜੋੜਨਾ ਪਵੇਗਾ। ਮੈਨੂੰ ਵਾਕਿਆ ਯਾਦ ਆਉਂਦਾ 1999 ਦਾ, 300 ਸਾਲਾਂ ਖਾਲਸਾ ਪੰਥ ਦੀ ਸਿਰਜਣਾ ਦੀ ਸ਼ਤਾਬਦੀ ਮਨਾਈ ਜਾਣੀ ਸੀ। ਉਦੋਂ ਸ਼੍ਰੋਮਣੀ ਅਕਾਲੀ ਦਲ ਦੀ ਪੰਜਾਬ 'ਚ ਸਰਕਾਰ ਸੀ, ਭਾਰਤੀ ਜਨਤਾ ਪਾਰਟੀ ਤੇ ਸ਼੍ਰੋਮਣੀ ਅਕਾਲੀ ਦਲ ਦੀ ਸਾਂਝੀ ਸਰਕਾਰ ਸੀ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਉਹਦੇ ਉੱਤੇ ਗੁਰਚਰਨ ਸਿੰਘ ਟੌਹੜਾ ਕਾਬਜ਼ ਸਨ। ਥੋੜੀ ਖਟਪਟ ਇਸੇ ਚੀਜ਼ ਤੇ ਹੋਈ, ਆਪਸੀ ਖਟਪਟ ਹੋਈ ਟੌਹੜਾ ਸਾਹਿਬ ਦੀ ਤੇ ਬਾਦਲ ਸਾਹਿਬ ਦੀ, ਤੇ ਦੋਨਾਂ ਨੇ ਵੱਖ-ਵੱਖ SGPC ਨੇ ਆਪਣਾ ਵੱਖ ਸਮਾਗਮ ਕਰਨ ਦੀ ਤਿਆਰੀ ਕਰ ਲਈ, ਉਹ ਪੰਜਾਬ ਸਰਕਾਰ ਨੇ ਆਪਣਾ ਵੱਖ ਸਮਾਗਮ ਤਿਆਰ ਕਰ ਲਈ। ਬਾਦਲ ਸਾਹਿਬ ਨੇ ਸਮਾਗਮ ਆਪਣਾ ਵੱਖ ਕੀਤਾ ਪੰਜਾਬ ਸਰਕਾਰ ਦਾ, ਲੇਕਿਨ ਜਿਹੜਾ ਉਦੋਂ ਸਮਾਗਮ ਕੀਤਾ ਗਿਆ, ਜਥੇਦਾਰ ਰਣਜੀਤ ਸਿੰਘ ਹੋਰਾਂ ਨੇ ਇਹੀ ਕਿਹਾ ਸੀ ਵੀ ਟੌਹੜਾ ਸਾਹਿਬ ਨੂੰ ਤੇ ਬਾਦਲ ਸਾਹਿਬ ਨੂੰ ਮਿਲ ਕੇ ਇੱਕ ਸਮਾਗਮ ਕਰਨਾ ਚਾਹੀਦਾ। ਤੇ ਉਹਦਾ ਪਰਿਣਾਮ ਕੀ ਆਇਆ? ਉਹਨਾਂ ਨੇ ਤਾਂ ਪੰਥਕ ਏਕਤਾ ਦੀ ਗੱਲ ਕੀਤੀ ਸੀ, ਇਹਦਾ ਰਿਜ਼ਲਟ ਇਹ ਆਇਆ ਜਥੇਦਾਰ ਰਣਜੀਤ ਸਿੰਘ ਨੂੰ ਲਾਹ ਦਿੱਤਾ ਗਿਆ, ਉਹਨਾਂ ਨੂੰ ਜਥੇਦਾਰੀ ਉਹਨਾਂ ਕੋਲ ਲੈ ਲਈ ਗਈ, ਗੁਰਚਰਨ ਸਿੰਘ ਟੌਹੜਾ ਨੂੰ ਵੀ SGPC ਤੋਂ ਹਟਾ ਦਿੱਤਾ ਗਿਆ। ਇਹਦਾ ਆਹ ਰਿਜ਼ਲਟ ਆਇਆ। ਔਰ ਸਭ ਤੋਂ ਵੱਡੀ ਗੱਲ ਹੈ ਕਿ ਉਸ ਸਮਾਗਮ ਦੇ ਵਿੱਚ ਜਿਹੜਾ ਮੈਨੂੰ ਯਾਦ ਹੈ, ਕਾਫੀ ਵਾਦ ਵਿਵਾਦ ਵੀ ਖੜੇ ਹੋਏ, ਤੇ ਬਾਅਦ ਚ ਕਾਫੀ ਸਵਾਲ ਵੀ ਖੜੇ ਹੋਏ, ਜਿਹੜਾ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਵੱਲੋਂ ਕਰਵਾਇਆ ਗਿਆ ਜਾਂ ਉਸ ਵੇਲੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਹਟਾ ਕੇ ਕਰਾ ਲਿਆ ਗਿਆ ਇੱਕ ਸਮਾਗਮ ਜਿਹੜਾ, ਉਹਦੇ ਵਿੱਚ ਸ਼੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਨਹੀਂ ਕੀਤਾ ਗਿਆ। ਜੇ ਮੈਨੂੰ ਪੁਰਾਣੀ ਕਹਾਣੀ ਯਾਦ ਆਉਂਦੀ ਵੀ ਤਾਂ ਬੜੇ ਸਵਾਲ ਉੱਠੇ ਵੀ ਆਪਾਂ ਗੁਰੂ ਮਹਾਰਾਜ ਦਾ ਖਾਲਸਾ ਦਿਵਸ ਦਾ ਸਿਰਜਣਾ ਦਿਵਸ ਤੇ ਸ਼ਤਾਬਦੀ ਮਨਾ ਰਹੇ ਹਾਂ ਤੇ ਸਾਡੇ ਕੋਲ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਨਹੀਂ ਪੰਡਾਲ। ਬਾਅਦ ਦੇ ਵਿੱਚ ਉਹ ਸਪਸ਼ਟੀਕਰਨ ਵੀ ਆਏ, ਨਹੀਂ ਜੀ ਉਹ ਇਸ ਕਰਕੇ ਜੀ ਇਹਦੇ ਵਿੱਚ ਆਪਾਂ ਕੋਈ ਸੰਗਤ ਜੁੱਤੀਆਂ ਪਾ ਕੇ ਆਈ ਹੋਈ ਸੀਗੀ ਤੇ ਆਪਾਂ ਨੂੰ ਚੰਗਾ ਨਹੀਂ ਲੱਗਦਾ ਸੀ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕਰਾਈਏ। ਗੱਲ ਵੀ ਵਾਜਬ ਹੈਗੀ ਸੀ। ਨਾਲ ਫਿਰ ਵਾਦ ਵਿਵਾਦ ਤਾਂ ਸ਼ੁਰੂ ਹੋ ਜਾਂਦੇ ਨਾ ਉਦੋਂ। ਫਿਰ ਤਖਤ ਸ੍ਰੀ ਦਮਦਮਾ ਸਾਹਿਬ, ਤਖਤ ਸ਼ਾਇਦ ਦਮਦਮਾ ਸਾਹਿਬ ਜਾਂ ਕੇਸਗੜ੍ਹ ਸਾਹਿਬ, ਮੈਂ ਭੁੱਲਦਾ ਪਿਆ, ਉਹਨਾਂ ਦੇ ਜਥੇਦਾਰ ਸਾਹਿਬਾਨ ਵੀ ਨਹੀਂ ਆਏ ਸੀ। ਉਹਦੇ ਲੈ ਕੇ ਵੀ ਬੜੀਆਂ ਚਰਚਾਵਾਂ ਸ਼ੁਰੂ ਹੋਈਆਂ। ਸੋ ਕਹਿਣ ਦਾ ਮਤਲਬ ਇਹ ਹੈਗਾ ਕਿ ਜਿਹੜੇ ਵਾਦ ਵਿਵਾਦ ਸਿੱਖ ਬਾਰੇ, ਸਿੱਖੀ ਬਾਰੇ ਜਾਂ ਤਖਤਾਂ ਬਾਰੇ ਹੈਗੇ, ਬੜੇ ਲੰਬੇ ਟਾਈਮ ਤੋਂ ਚੱਲਦੇ ਆ ਰਹੇ। ਉਦੋਂ ਚੱਲਦੇ ਆ ਰਹੇ ਆ ਜਦੋਂ ਸਿਆਸਤ ਨੇ ਧਰਮ ਦੇ ਵਿੱਚ ਦਖਲ ਅੰਦਾਜ਼ੀ ਕੀਤੀ ਹੈ, ਜਦੋਂ ਸਿਆਸਤ ਧਰਮ ਤੇ ਹਾਵੀ ਹੋਈ ਹੈ। ਹੁਣ ਇਹ ਗੱਲਾਂ ਉੱਠ ਰਹੀਆਂ ਕਿ ਭਗਵੰਤ ਮਾਨ ਹੋਰਾਂ ਨੇ ਗੋਲਕ ਚੋਰ ਕਹਿ ਕੇ ਬਈ ਇੱਕ SGPC ਨੂੰ ਕਟਘਰੇ 'ਚ ਖੜਾ ਕੀਤਾ। SGPC ਦਾ ਕਿਰਦਾਰ ਬਹੁਤ ਉੱਚਾ। SGPC ਸਿੱਖਾਂ ਦੀ ਸਰਵੋੱਚ ਸੰਸਥਾ ਹੈ, ਜਿਹੜਾ ਸਿੱਖ ਮਿਸ਼ਨਰੀਜ਼ ਔਰ ਸਿੱਖੀ ਦਾ ਪ੍ਰਚਾਰ ਤੇ ਪ੍ਰਸਾਰ ਨੂੰ ਅੱਗੇ ਲੈ ਕੇ ਜਾਣਾ। ਲੇਕਿਨ ਜਿਹੜੀ ਇਹ ਗੱਲਾਂ 2 ਦਸੰਬਰ ਦੀ ਨਾਲ ਨਿਕਲ ਕੇ ਸਾਹਮਣੇ ਆਈ ਆ, ਇਹਦੇ ਸਪਸ਼ਟੀਕਰਨ ਵੀ SGPC ਨੂੰ ਦਿੱਤੇ ਜਾਣੇ ਚਾਹੀਦੇ ਆ ਬਈ ਉਹ ਪੈਸਾ ਕਿਉਂ ਦਿੱਤਾ ਗਿਆ ਸੀ ਤੇ ਕਿੰਨਾ ਲੋਕਾਂ ਨੇ ਜਾਰੀ ਕੀਤਾ ਸੀ, SGPC ਨੂੰ ਪੈਸਾ ਕਿਉਂ ਦਿੱਤਾ। ਫਿਰ ਤਾਂ ਗੱਲ ਇਹ ਵੀ ਨਾਲ ਨਿਕਲ ਕੇ ਸਾਹਮਣੇ ਆਣੀ ਚਾਹੀਦੀ ਹੈ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਤਖਤ ਦੇ ਜਥੇਦਾਰ ਗਿਆਨੀ ਗੁਰਬਚਨ ਸਿੰਘ ਨੂੰ, ਗਿਆਨੀ ਗੁਰਮੁਖ ਸਿੰਘ ਨੂੰ, ਜਿਹੜੇ ਤਖਤ ਸ੍ਰੀ ਦਮਦਮਾ ਸਾਹਿਬ ਸੀ, ਇਹਨਾਂ ਨੂੰ ਕੋਠੀ ਤਲਬ ਕਰਕੇ ਤੇ ਕਿਉਂ ਸੌਦਾ ਸਾਧ ਨੂੰ ਮਾਫ ਕਰਨ ਲਈ ਕਿਹਾ ਸੀ। ਉਹ ਇਸ ਕਰਕੇ ਇਹ ਬੜੀਆਂ ਚੀਜ਼ਾਂ ਹੈਗੀਆਂ। ਹਜੇ ਤਾਂ ਸਿਰਫ ਭਗਵੰਤ ਮਾਨ ਹੋਰਾਂ ਨੇ ਇਹ ਕਿਹਾ ਕਿ ਜੇ ਮੈਨੂੰ ਉੱਥੇ ਬੁਲਾਇਆ ਗਿਆ ਸਕੱਤਰੇਤ 'ਚ ਤੇ ਮੈਂ ਬਹੁਤ ਸਾਰਾ ਕੁਝ ਖੋਲ ਕੇ ਰੱਖ ਦੂੰਗਾ, ਕਿਉਂਕਿ ਸਾਬਤ ਪੂਰਨ ਸਿੱਖ ਨਹੀਂ ਹੈਗੇ ਭਗਵੰਤ ਮਾਨ, ਇਸ ਕਰਕੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਉਹਨਾਂ ਨੂੰ ਤਲਬ ਨਹੀਂ ਕੀਤਾ ਜਾ ਸਕਦਾ, ਲੇਕਿਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜ਼ਰੂਰ ਬੁਲਾ ਸਕਦੀ ਹੈ। ਲੇਕਿਨ ਮੈਂ ਇਹ ਕਹਿੰਦਾ ਕਿ ਜਥੇਦਾਰ ਜਿਹੜੇ harjinder singh dhami ਇੱਕ ਸੁਲਝੇ ਹੋਏ ਨੇ ਬਹੁਤ। ਮੈਂ ਹਜੇ ਤੱਕ ਤਾਂ ਇਹ ਦੇਖਿਆ ਕਿ ਜਦੋਂ ਦੇ ਇਹ ਬੈਠੇ ਨੇ ਤੇ SGPC ਦੇ ਉੱਤੇ ਘੁਟਾਲੇ ਦਾ ਜਾਂ ਕੋਈ ਪੈਸੇ ਦੇ ਦੁਰਉਪਯੋਗ ਦਾ ਇਲਜ਼ਾਮ ਇਹਨਾਂ ਦੇ ਉੱਤੇ ਨਹੀਂ ਲੱਗਾ, ਕਿਉਂਕਿ ਕੁਲਵੰਤ ਸਿੰਘ ਮੰਨਣ ਵੀ ਬਹੁਤ ਇਮਾਨਦਾਰ ਨੇ, ਸੁਲਝੇ ਹੋਏ ਸਿੱਖ ਨੇ, ਮਤਲਬ ਮਿਸ਼ਨਰੀ ਸਿੱਖ ਨੇ ਜਿਨ੍ਹਾਂ ਨੇ ਸਿੱਖੀ ਲਈ ਬਹੁਤ ਕੰਮ ਕੀਤਾ। ਮੈਨੂੰ ਇਹ ਦੋਨਾਂ ਦੇ ਕਿਰਦਾਰ ਤੇ ਸ਼ਖਸੀਅਤ ਤੇ ਬਹੁਤ ਮਾਣ ਹੈ। ਇਸ ਕਰਕੇ ਇਹ ਮੈਂ ਪੁਰਾਣੀਆਂ ਗੱਲਾਂ ਜਿਹੜੀਆਂ SGPC ਨੇ ਕਰ ਲਈਆਂ, ਜਾਂ ਮੰਨ ਲਓ SGPC ਤੇ ਇਲਜ਼ਾਮ ਲੱਗਦੇ ਰਹੇ ਆ, ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਜਿਹੜੇ 328 ਗਾਇਬ ਹੋਏ ਨੇ, ਇੱਥੋਂ ਸੌਫਟ ਕਾਪੀ ਜਿਹੜੀ ਹੈ ਪੈਨ ਡਰਾਈਵ 'ਚ ਪਾ ਕੇ ਕੈਨੇਡਾ ਭੇਜੀ ਗਈ ਹੈ, ਉੱਥੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਛਾਪੇ ਗਏ ਨੇ, ਅੱਗੋਂ ਜਨਤਾ 'ਚ ਦਿੱਤੇ ਗਏ ਨੇ।
ਇਸ ਤੋਂ ਇਲਾਵਾ ਸੁੱਕੀਆਂ ਰੋਟੀਆਂ ਦਾ ਜਿਹੜਾ ਹੋਇਆ, ਕਿੰਨਾ ਰੌਲਾ ਪਿਆ ਪਿੱਛੇ ਵੀ ਪ੍ਰਸ਼ਾਦੇ ਜਿਹੜੇ ਹੈਗੇ ਆ ਉਹਨਾਂ ਦਾ ਰੌਲਾ ਪਿਆ। ਉਸ ਤੋਂ ਇਲਾਵਾ ਵੀ ਹੋਰ ਜਿਹੜੇ ਮੰਨ ਲਓ ਸੀਏ ਦੀ ਤਨਖਾਹ ਹੈਗੀ ਆ, ਉਹੀ ਸੀਏ ਦੀ ਤਨਖਾਹ ਜਿਹੜੀ ਆ ਬਾਦਲ ਪਰਿਵਾਰ ਨੂੰ ਦੇ ਜਾ ਰਹੀ ਸੀ, ਉਹੀ ਸੀਏ ਇਹਨਾਂ ਦਾ ਸੀਗਾ ਔਰ ਮਹਿੰਗੀ ਰੇਟ ਦੇ ਉੱਤੇ ਉਹਨੇ ਕਾਫੀ ਜਿਹੜੀ ਆ ਕੰਮ ਕੀਤਾ। ਹੋਰ ਬਹੁਤ ਮਸਲੇ ਹੈਗੇ ਆ ਜਿਹੜੇ ਮਤਲਬ ਜਿਨ੍ਹਾਂ ਦੇ SGPC ਦੇ ਉੱਤੇ ਲਗਾਤਾਰ ਵਾਦ ਵਿਵਾਦ ਖੜਾ ਹੁੰਦਾ ਰਿਹਾ। ਲੇਕਿਨ ਪਿਛਲੇ ਕੁਝ ਸਮੇਂ ਤੋਂ ਠੱਲ ਵੀ ਪਈ ਹੋਈ ਹੈ, ਇਹਦੇ 'ਚ ਕੋਈ ਸ਼ੱਕ ਨਹੀਂ ਹੈ। ਪਿਛਲੇ ਕੁਝ ਸਮੇਂ ਤੋਂ ਜਦੋਂ ਦੀ harjinder singh dhami ਤੇ ਕੁਲਵੰਤ ਸਿੰਘ ਮੰਨਣ ਦੇ ਹੱਥੇ ਆਈ ਹੈ ਕਮਾਂਡ, ਕਾਫੀ ਠੱਲ ਪਈ ਹੋਈ ਹੈ। ਲੇਕਿਨ ਅਤੀਤ ਤਾਂ ਨਾਲ ਜੁੜਦਾ ਹੀ ਹੈ, ਅਤੀਤ ਤਾਂ ਲੈ ਕੇ ਚੱਲਦਾ। ਸੋ ਭਗਵੰਤ ਮਾਨ ਪੰਜਾਬ ਦੇ CM ਜਿਹੜੇ ਆ ਉਸ ਗੱਲਾਂ ਕਰਦੇ, ਲੇਕਿਨ ਮੇਰੀ ਇੱਕ ਆਪਣੀ ਨਿੱਜੀ ਰਾਏ ਹੈ ਕਿ ਸਾਰੀ ਸਿੱਖ ਕੌਮ ਸ੍ਰੀ ਅਕਾਲ ਤਖਤ ਸਾਹਿਬ ਦੇ ਹੇਠਾਂ ਇਕੱਠੀ ਹੈ, ਇਕੱਠੀ ਹੋਣੀ ਵੀ ਚਾਹੀਦੀ ਹੈ, ਇਕੱਠੇ ਹੋਣਾ ਵੀ ਚਾਹੀਦਾ। ਔਰ ਅਸੀਂ ਸਿੱਖੀ ਦੀ ਚੜ੍ਹਦੀ ਕਲਾ ਦੀ ਅਰਦਾਸ ਵੱਲ ਚੱਲੀਏ। ਅਸੀਂ ਇਹ ਹੁਣ ਪੁਰਾਣੇ ਜਿਹੜੇ ਮਸਲੇ ਆ ਇਹਨਾਂ ਨੂੰ ਛੱਡੀਏ, ਆਪਾਂ ਜੋ ਅਤੀਤ ਨਿਕਲ ਗਿਆ। ਲੇਕਿਨ ਅੱਜ ਗੱਲ ਇਹ ਹੈਗੀ ਹੈ ਕਿ ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ, ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਅਕਾਲੀ ਦਲ ਦੀ ਹਮਾਇਤ ਕਰਕੇ ਵੋਟਾਂ ਮੰਗਦੇ ਨੇ, ਬੋਲਦੇ ਨੇ, ਫਿਰ ਸਿਆਸੀ ਲੜਾਈ ਸ਼ੁਰੂ ਹੋ ਜਾਂਦੀ ਹੈ। ਇਸ ਕਰਕੇ ਮੇਰੀ ਇੱਕ ਨਿੱਜੀ ਸੋਚ ਹੈ ਕਿ ਧਰਮ ਔਰ ਸਿਆਸਤ ਇੱਥੇ ਵੱਖ ਹੋਣੀ ਚਾਹੀਦੀ ਹੈ। ਔਰ ਇਹ ਜਿੰਨਾ ਨੁਕਸਾਨ ਹੋ ਰਿਹਾ, ਇਹ ਸਿਆਸਤਦਾਨਾਂ ਦਾ ਧਰਮ ਦੇ ਉੱਤੇ ਦਖਲਅੰਦਾਜ਼ੀ ਤੇ ਧਰਮ ਦੇ ਉੱਤੇ ਆ ਕੇ, ਜਿਹਨੂੰ ਆਪਾਂ ਡੋਮੀਨੇਟ ਇੰਗਲਿਸ਼ ਦਾ ਵਰਡ ਕਹਿੰਦੇ ਆ, ਉਹਦੇ ਕਰਕੇ ਹੋ ਰਿਹਾ। ਅੱਜ ਜੇ ਮੰਨ ਲਓ ਜਥੇਦਾਰ ਸਾਹਿਬਾਨ ਉਤਾਰੇ ਗਏ ਲਗਾਤਾਰ, ਉਹ ਸਿਰਫ ਸਿਆਸੀ ਮੰਤਵ ਕਰਕੇ ਉਤਾਰੇ ਗਏ, ਸਿਆਸੀ ਲਾਹੇ ਲਈ ਉਤਾਰੇ ਗਏ। ਕਿਉਂਕਿ ਮੰਨ ਲਓ ਜੇ ਗਿਆਨੀ ਰਘਬੀਰ ਸਿੰਘ ਨੂੰ ਲਾਹਿਆ ਗਿਆ, ਗਿਆਨੀ ਸੁਲਤਾਨ ਸਿੰਘ ਨੂੰ ਲਾਹਿਆ ਗਿਆ, ਗਿਆਨੀ ਹਰਪ੍ਰੀਤ ਸਿੰਘ ਨੂੰ ਲਾਹਿਆ ਗਿਆ, ਉਹ ਸਭ ਨੂੰ ਪਤਾ ਕਿਉਂ ਲਾਹਿਆ ਗਿਆ। ਜਥੇਦਾਰ ਰਣਜੀਤ ਸਿੰਘ ਦੀ ਤਾਂ ਮੈਂ ਉਦਾਹਰਨ ਦੇ ਦਿੱਤੀ, ਗਿਆਨੀ ਪੂਰਨ ਸਿੰਘ ਨੂੰ ਲਾਹਿਆ ਗਿਆ, ਨਾਨਕਸ਼ਾਹੀ ਕੈਲੰਡਰ ਕਰਕੇ ਕਿਉਂ ਲਾਹਿਆ ਗਿਆ, ਉਹ ਸਾਰਿਆਂ ਨੂੰ ਮੈਂ ਤੁਹਾਨੂੰ ਉਦਾਹਰਨਾਂ ਦਿੱਤੀਆਂ। ਗਿਆਨੀ ਗੁਰਬਚਨ ਸਿੰਘ ਨੂੰ ਕਿਵੇਂ ਇਸਤੇਮਾਲ ਕੀਤਾ ਗਿਆ, ਗਿਆਨੀ ਗੁਰਮੁਖ ਸਿੰਘ ਨੂੰ ਇਸਤੇਮਾਲ ਕੀਤਾ ਗਿਆ, ਉਹਨਾਂ ਕੋਲੋਂ ਮਾਫ ਕਰਾਇਆ ਗਿਆ, ਸੌਦਾ ਸਾਧ ਨੂੰ ਕਿਉਂ ਮਾਫ ਕਰਾਇਆ ਗਿਆ, ਸਿਆਸੀ ਮੰਤਵ ਸੀਗੇ। ਇਸ ਕਰਕੇ ਜਿੱਥੇ ਸਿਆਸਤ ਹਾਵੀ ਹੁੰਦੀ, ਅੱਜ ਵੀ ਉਹ ਸਿਆਸਤ ਜਿਹੜੀ ਹੈ ਉਹ ਇੱਕ SGPC ਦੇ ਉੱਤੇ ਜਾਂ ਹੋਰ ਜਿਹੜੀ ਅਕਾਲ ਤਖਤ ਸਾਹਿਬ ਦੇ ਬਾਰੇ ਗੱਲਾਂ ਹੋ ਰਹੀਆਂ, ਉਹ ਸਿਆਸਤ ਕਰਕੇ ਹੋ ਰਹੀਆਂ। ਮੈਨੂੰ ਲੱਗਦਾ ਕਿ ਸਿਆਸਤ ਜਿਹੜੀ ਆ ਉਹ ਬੰਦ ਹੋਣੀ ਚਾਹੀਦੀ ਹੈ। ਧਰਮ ਦੇ ਉੱਤੇ ਖਾਸ ਕਰਕੇ ਬਹੁਤ ਨੁਕਸਾਨ ਹੋ ਗਿਆ ਯਾਰ। ਹੁਣ ਅੱਜ ਮੈਂ ਇੱਕ ਸੁਣ ਰਿਹਾ ਸੀ, ਆਰਟੀਕਲ ਪੜ੍ਹ ਰਿਹਾ ਸੀ ਕਿ ਇੱਕ SGPC ਵੱਲੋਂ ਕੋਈ ਜਾਂ SGPC ਵੱਲੋਂ ਪ੍ਰਮਾਣਿਤ ਜਾਂ ਕੋਈ ਕਿਤਾਬ, ਪਤਾ ਨਹੀਂ ਹਜੇ ਸਪਸ਼ਟ ਨਹੀਂ ਹੈ, ਮੈਂ ਪੂਰੀ ਖਬਰ ਪੜ੍ਹਨੀ ਹੈ। ਉਹ ਤੇ ਗੁਰੂ ਸਾਹਿਬਾਨਾਂ ਬਾਰੇ ਬਹੁਤ ਕੁਝ ਲਿਖਿਆ ਹੋਇਆ। ਪਿਆਰੇ ਲਾਲ ਗਰਗ ਬੋਲ ਰਹੇ ਸੀ ਕਿ ਗੁਰੂ ਤੇਗ ਬਹਾਦਰ ਜੀ ਤੋਂ ਲੈ ਕੇ ਉਹਨਾਂ ਬਾਰੇ ਹੋਰ ਬਹੁਤ ਕੁਝ ਲਿਖਿਆ ਗਿਆ। ਗੁਰੂ ਤੇਗ ਬਹਾਦਰ ਜੀ ਬਾਰੇ ਲਿਖਿਆ ਗਿਆ ਕਿ ਉਹ ਜਹਾਂਗੀਰ ਦੇ ਕੋਲ ਨੌਕਰੀ ਕਰਦੇ ਸਨ, ਗੁਰੂ ਹਰਗੋਬਿੰਦ, ਗੁਰੂ ਹਰਗੋਬਿੰਦ ਸਾਹਿਬ ਬਾਰੇ।
ਪੁਰਾਣੀਆਂ ਛਪਾਈਆਂ ਨੇ। ਜੀ ਜੀ ਜੀ।
ਕਿ ਉਹ ਜਹਾਂਗੀਰ ਦੇ ਕੋਲ ਉਹਨਾਂ ਨੇ ਨੌਕਰੀ ਕੀਤੀ। ਯਾਰ, ਇਹ ਚੀਜ਼ਾਂ ਨਾਲ ਸਾਡਾ ਕਿੰਨਾ ਨੁਕਸਾਨ ਹੋ ਚੁੱਕਾ ਹੋਇਆ, ਠੀਕ ਹੈ ਨਾ? ਪੁਰਾਣੀ ਕਿਤਾਬ ਹੈ, ਲੇਕਿਨ SGPC ਨੇ ਉਹਨੂੰ ਛਾਪੀ ਗਈ ਕਿਤਾਬ ਹੈ ਨਾ।
ਛਾਪੀ ਗਈ ਹੈ।
ਤੇ ਉਹ ਕਿਤਾਬ ਦੇ ਉੱਤੇ ਅੱਜ ਵੀ ਸਪਸ਼ਟੀਕਰਨ ਦੇ ਕੇ ਉਹਨੂੰ ਕਿਤਾਬ ਨੂੰ ਰੱਦ ਕਰਨਾ ਚਾਹੀਦਾ ਹੈ। ਉਹਦੇ ਜਿਹੜੇ ਲੇਖਕ ਨੇ, ਜਿਨ੍ਹਾਂ ਨੇ ਐਡੀਆਂ ਵੱਡੀਆਂ ਗੱਲਾਂ ਲਿਖੀਆਂ ਹੋਈਆਂ ਵਿੱਚ ਰੌਂਗਟੇ ਖੜ੍ਹੇ ਕਰਨ ਵਾਲੀਆਂ, SGPC ਨੇ ਛਪਾਈ ਕਿੱਦਾਂ ਕਰਾਤੀ ਉਸ ਕਿਤਾਬ ਦੀ? ਸੋ SGPC ਦੇ ਮੋਢਿਆਂ ਦੇ ਉੱਤੇ ਬਹੁਤ ਵੱਡੀਆਂ ਜ਼ਿੰਮੇਵਾਰੀਆਂ ਹੈਗੀਆਂ, ਬਹੁਤ ਵੱਡੀਆਂ ਜ਼ਿੰਮੇਵਾਰੀਆਂ। ਉਹ ਜ਼ਿੰਮੇਵਾਰੀਆਂ ਨੂੰ ਨਿਭਾਉਣਾ ਚਾਹੀਦਾ। ਮੈਂ ਤਾਂ ਕਹਿੰਦਾ ਨਿਰੋਲ ਨਿਰੋਲ ਸਿਆਸਤ ਨੂੰ ਛੱਡ ਕੇ ਧਰਮ ਵੱਲ ਵੇਖਣਾ ਚਾਹੀਦਾ, ਕਿਉਂਕਿ ਪੰਜਾਬ ਦੇ ਵਿੱਚ ਸਿੱਖੀ ਖੁਦ ਕਮਜ਼ੋਰ ਹੋ ਰਹੀ ਹੈ, ਧਰਮ ਪਰਿਵਰਤਨ ਹੋ ਰਹੇ ਹੈ। ਕਿੰਨੀਆਂ ਤੁਸੀਂ ਦੇਖੋ, ਦੋ ਫੜ ਹੋ ਗਈਆਂ, ਤਿੰਨ ਫੜ ਹੋ ਗਈਆਂ, ਜਿਹੜੀਆਂ ਅਕਾਲੀ ਦਲ ਕਿੰਨੇ ਫਾੜ ਹੋਇਆ ਪਿਆ। ਸਾਰਿਆਂ ਨੂੰ ਇਕੱਠੇ ਕਰਨ ਦੀ ਲੋੜ ਹੈ। ਬਹੁਤ ਕੁਝ ਹੋਣਾ ਬਾਕੀ ਹੈ, ਲੇਕਿਨ ਮੈਨੂੰ ਇਹ ਲੱਗਦਾ ਹੈ ਕਿ SGPC ਦੇ ਮੋਢਿਆਂ ਦੇ ਉੱਤੇ ਵੱਧ ਜ਼ਿੰਮੇਵਾਰੀ ਹੈ।
ਡਾਕਟਰ ਸਾਹਿਬ, ਤੁਸੀਂ ਗੱਲ ਆਖੀ ਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਇੱਥੋਂ ਤੱਕ ਕਹਿਤਾ ਕਿ ਜੇ ਉਹਨਾਂ ਨੂੰ ਸਕੱਤਰੇਤ 'ਚ ਬੁਲਾਇਆ ਗਿਆ ਤੇ ਉਹ ਬਹੁਤ ਕੁਝ ਖੋਲ੍ਹ ਕੇ ਰੱਖ ਦੇਣਗੇ। ਐਂ ਲੱਗਦਾ ਕਿ ਮੁੱਖ ਮੰਤਰੀ ਦੇ ਕੋਲ ਖਾਸੀ ਸਮੱਗਰੀ SGPC ਜਾਂ ਅਕਾਲੀ ਦਲ ਨੂੰ ਲੈ ਕੇ ਮੌਜੂਦ ਹੈ। ਕੀ ਦੇਖਦੇ ਹੋ?
ਦੇਖੋ, ਪਤਾ ਕੀ ਹੈ, ਕਾਫੀ ਕੁਝ ਦੋਸ਼ਾਰੋਪਣ ਪੁਰਾਣੇ ਦੌਰ ਦੇ ਵਿੱਚ ਲੱਗਦੇ ਰਹੇ ਨੇ। ਮੈਂ ਤੁਹਾਨੂੰ ਦੱਸਿਆ ਕਿ ਜਦੋਂ ਸੁਲਤਾਨਪੁਰ ਲੋਧੀ ਸਮਾਗਮ ਹੋਇਆ, ਟੈਂਟ ਨੂੰ ਲੈ ਕੇ ਵੀ ਬੜਾ ਰੌਲਾ ਪਿਆ ਵੀ ਟੈਂਟਾਂ ਦਾ ਕਰੋੜਾਂ ਰੁਪਈਆ SGPC ਦਾ ਇੱਕ ਕੰਪਨੀ ਨੂੰ ਦਿੱਤਾ ਗਿਆ। ਇਹ ਸਾਰੀਆਂ ਚੀਜ਼ਾਂ ਆਲਰੇਡੀ ਪਹਿਲਾਂ ਹੀ ਮੀਡੀਆ ਦੇ ਵਿੱਚ ਚਰਚਾ ਦਾ ਤੇ ਡਿਬੇਟ ਦਾ ਹਿੱਸਾ ਬਣ ਚੁੱਕੀਆਂ ਹੋਈਆਂ। ਉਸ ਤੋਂ ਇਲਾਵਾ ਜਿਹੜੀ ਗੱਲ ਮੈਂ ਸੋਚਦਾ ਕਿ ਜਿਹੜੇ SGPC ਦੇ ਪੁਰਾਣੇ ਦੌਰ 'ਚ ਫੰਡ ਦਾ ਦੁਰਉਪਯੋਗ ਹੋਇਆ, ਫੰਡਾਂ ਦਾ ਦੁਰਉਪਯੋਗ ਹੋਇਆ, ਉਹ ਬਹੁਤ ਬਹੁਤ ਜ਼ਿਆਦਾ ਉਹ ਘਾਤਕ ਹੋਇਆ ਗਾ। ਅਗਰ ਭਗਵੰਤ ਮਾਨ ਹੋਰੀਂ ਉਹਨੂੰ ਬਾਹਰ ਕੱਢ ਲੈਂਦੇ ਆ ਜਾਂ ਜਨਤਕ ਕਰਦੇ ਆ, ਮੈਂ ਕਹਿੰਦਾ ਬਈ ਇਹ ਇਸ ਚੀਜ਼ ਨੂੰ ਇੱਥੇ ਵਿਰਾਮ ਦੇਣਾ ਚਾਹੀਦਾ, ਕਿਉਂਕਿ ਅੱਗੇ ਆਪਾਂ ਬਹੁਤ ਸੰਤਾਪ ਝੇਲ ਚੁੱਕੇ ਆ। ਬਹੁਤ ਜ਼ਿਆਦਾ ਜਿਹੜਾ ਨੁਕਸਾਨ ਸਾਡੀ ਕੌਮ ਦਾ, ਸਾਡੇ ਸਿੱਖ ਦਾ, ਸਿੱਖੀ ਕੌਮ ਦਾ, ਸਿੱਖ ਭਰਾਵਾਂ ਦਾ ਧਰਮ ਕਮਜ਼ੋਰ ਹੋ ਰਿਹਾ। ਅੱਜ ਦੇਖੋ, ਅਸੀਂ ਬੰਦੀ ਸਿੰਘਾਂ ਲਈ ਜਿਹੜੇ ਸਾਡੇ, ਮੇਰੀ ਆਪਣੀ ਸੋਚ ਹੈ ਕਿ ਪੰਜਾਬ ਨੂੰ ਇਕਜੁੱਟ ਹੋ ਕੇ ਭਾਵੇਂ ਹਿੰਦੂ ਹੋਣ, ਸਿੱਖ ਹੋਣ, ਬੰਦੀ ਸਿੰਘਾਂ ਲਈ ਖੜਨਾ ਚਾਹੀਦਾ। ਅਸੀਂ ਜਿਹੜੇ ਸਾਡੇ ਮੇਨ ਜਿਹੜੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਜਦੋਂ ਦਮਦਮੀ ਟਕਸਾਲ ਦੇ ਮੁਖੀ ਸੀ, ਜਿਹੜੇ ਅਨੰਦਪੁਰ ਸਾਹਿਬ ਪ੍ਰਸਤਾਵ ਦੇ ਸਾਡੇ ਮਸਲੇ ਸੀ, ਅੱਜ ਉਹਨਾਂ ਤੇ ਖੜਨਾ ਚਾਹੀਦਾ। ਸਾਡੇ ਲਈ ਅਸੀਂ ਕਿਉਂ ਨਹੀਂ ਖੜ ਪਾ ਰਹੇ? ਕਿਉਂਕਿ ਅਸੀਂ ਇੱਧਰਲੇ ਪਾਸੇ ਆਪਸ 'ਚ ਜਿਹੜਾ ਇੱਕ ਦੂਜੇ ਨਾਲ ਦੋਸ਼ਾਰੋਪਣ 'ਚ ਲੱਗੇ ਹੋਏ ਆ, ਇੱਕ ਦੂਜੇ ਦੇ ਕੱਪੜੇ ਲਾਹੁਣ ਤੇ ਲੱਗੇ ਹੋਏ ਆ, ਇੱਕ ਦੂਜੇ ਦੇ ਖਿਲਾਫ ਹਮਲੇ ਕਰਨ ਤੇ ਲੱਗੇ ਹੋਏ। ਇਹਦੇ ਨਾਲ ਸਾਰੇ ਪੰਜਾਬ ਦੇ ਮਸਲੇ ਕਮਜ਼ੋਰ ਹੋ ਰਹੇ ਆ। ਪੰਜਾਬ ਦੇ ਪਾਣੀ ਨੂੰ ਲੈ ਕੇ, ਪੰਜਾਬ 'ਚ 450 ਫੁੱਟ ਪਾਣੀ ਹੈ। ਮੈਂ ਤਾਂ ਇਹ ਸੋਚਦਾ ਮੈਂ 2040 ਤੋਂ ਬਾਅਦ ਪਾਣੀ ਕਿੱਥੋਂ ਪੀਓਗੇ ਤੁਸੀਂ? ਵੀ ਤੁਹਾਨੂੰ ਤਾਂ ਬੋਤਲਾਂ ਜਿਹੜੀਆਂ 2-200 ਰੁਪਏ ਦੀ ਬੋਤਲ ਵਿਕਿਆ ਕਰੇਗੀ ਮਾਰਕੀਟ, ਜਿੱਦਾਂ ਦਾ ਪਾਣੀ ਦਾ ਜੋ ਸੰਕਟ ਪੰਜਾਬ ਦੇ ਵਿੱਚ ਜ਼ਮੀਨ ਦੇ ਹੇਠਲਾ ਪਾਣੀ ਦਾ ਆ ਗਿਆ। ਅਸੀਂ ਅੱਗੋਂ ਤੋਂ ਬਾੜ ਕਿੱਦਾਂ ਰੋਕਣੀ ਹੈਗੀ ਪੰਜਾਬ ਨੂੰ? ਹੁਣ ਅਗਲੇ ਸਾਲ ਤਾਂ ਫੇਰ ਆਇਆ ਖੜਾ।
ਜੂਨ ਜੁਲਾਈ ਦਾ ਫੇਰ ਆ ਗਿਆ, ਅਗਲੇ ਸਾਲ ਬਾੜ ਕਿੱਦਾਂ ਰੋਕਣੀ ਆ, ਉਹਦੇ ਉੱਤੇ ਉਪਰਾਲੇ ਵਾਲੇ ਸੋਚਣਾ ਚਾਹੀਦਾ। ਅਸੀਂ ਪੰਜਾਬ ਦੇ ਵੱਲ ਸੋਚੀਏ, ਇਹ ਹੁਣ ਬਹੁਤ ਹੋ ਗਿਆ, ਇਹਦੇ ਨਾਲ ਨੁਕਸਾਨ ਪੰਜਾਬ ਦਾ ਬਹੁਤ ਹੋ ਰਿਹਾ। ਅਸੀਂ ਜਿਹੜੇ ਮੁੱਖ ਮਸਲੇ ਹੈਗੇ ਆ, ਉਹਨਾਂ ਤੋਂ ਹਟਦੇ ਪਏ ਆ। ਮੁੱਖ ਮਸਲਿਆਂ ਵਿੱਚ ਬੰਦੀ ਸਿੰਘਾਂ ਦੀ ਰਿਹਾਈ ਦਾ ਮਸਲਾ ਹੈ, SYL ਦਾ। ਹੁਣ ਭਗਵੰਤ ਮਾਨ CM ਜਿਹੜੇ ਕੇਂਦਰ ਸਰਕਾਰ ਦੇ ਨਾਰਥ ਜ਼ੋਨ ਦੀ ਕੌਂਸਲ ਵਿੱਚ ਡਟ ਕੇ ਉਹ ਮਸਲਿਆਂ ਦੇ ਉੱਤੇ ਬੋਲ ਕੇ ਆਏ ਨੇ। ਉਹ ਮਸਲੇ ਸਾਨੂੰ ਪੰਜਾਬ ਨੂੰ ਹੱਲ ਕਰਾਉਣੇ ਚਾਹੀਦੇ, ਜਿਹੜੀ ਮੇਰੀ ਗੱਲ ਸੋਚ ਹੈਗੀ ਆ, ਕਿਉਂਕਿ ਜੇ ਇਹ ਚੀਜ਼ਾਂ ਹੋਰ ਅੱਗੇ ਵੱਧਦੀਆਂ ਗਈਆਂ, ਕੜਵਾਹਟ ਵੱਧਦੀ ਜਾਣੀ ਆ ਤੇ ਕੌਮ ਦੇ ਵਿੱਚ ਜਿਹੜਾ ਵਾ ਉਹ ਫੁੱਟ ਪਈ ਜਾਣੀ ਆ, ਕੌਮ ਹੋਰ ਕਮਜ਼ੋਰ ਜਿਹੜੀ ਆ ਮੈਨੂੰ ਲੱਗਦਾ ਹੁੰਦੀ ਆ। ਜਿਹੜੀ ਕੌਮ ਅੰਦਰੂਨੀ ਲੜਾਈ ਲੜਦੀ ਆ, ਉਹ ਕਮਜ਼ੋਰ ਹੋ ਜਾਂਦੀ ਹੈ। ਇਤਿਹਾਸ ਹੈ, ਉਹ ਕਮਜ਼ੋਰ ਹੋ ਜਾਂਦੀ ਹੈ। ਅਸੀਂ ਅੰਦਰੂਨੀ ਲੜਾਈਆਂ ਦੇ ਵਿੱਚ 1999 ਤੋਂ ਬਾਅਦ ਲਗਾਤਾਰ ਪਏ ਹੋਏ, 26 ਸਾਲ ਹੋ ਗਏ ਅਸੀਂ ਅੰਦਰੂਨੀ ਲੜਾਈਆਂ ਹੀ ਲੜਦੇ ਪਏ ਹਾਂ, ਬਾਹਰ ਮੁਖੀ ਨਾਲ ਤਾਂ ਅਸੀਂ ਕੀ ਕਿਸੇ ਨਾਲ ਲੜਾਈ ਲੜਨੀ।
ਡਾਕਟਰ ਸਾਹਿਬ, ਮੈਂ ਅੰਤਲੀ ਗੱਲ ਹੁਣ ਕਰਨਾ ਚਾਹੁੰਦਾ, ਕਿਉਂਕਿ ਇਹ ਜਿਹੜੇ ਮੁੱਦੇ ਆ, ਜਿਹੜੇ SGPC ਦੇ ਉੱਤੇ ਲੱਗਦੇ ਇਲਜ਼ਾਮ ਨੇ, ਖਾਸ ਤੌਰ ਦੇ ਉੱਤੇ ਗੋਲਕ ਚੋਰੀ ਨੂੰ ਲੈ ਕੇ, ਇਹ ਪਹਿਲਾਂ ਵੀ ਬਹੁਤ ਵਾਰੀ ਲੱਗ ਚੁੱਕੇ ਨੇ। ਜਿਵੇਂ ਆਪਾਂ ਹੁਣੀ ਗੱਲ ਕਰ ਰਹੇ ਸੀ, ਪੁਨਰ ਸੁਰਜੀਤ ਅਕਾਲੀ ਦਲ ਦੇ ਪ੍ਰਧਾਨ ਉਹਨਾਂ ਦੇ ਲੀਡਰ ਹੋ ਗਏ, ਭਾਈ ਬਲਦੇਵ ਸਿੰਘ ਵਡਾਲਾ ਹੋ ਗਏ, ਗਿਆਨੀ ਰਣਜੀਤ ਸਿੰਘ ਹੋ ਗਏ, ਕਿਹਨੂੰ ਕਿਹਨੂੰ ਤਲਬ ਕਰਦੇ ਰਹਿਣਗੇ, ਕਿਹਨੂੰ ਕਿਹਨੂੰ ਚੁੱਪ ਕਰਾਉਂਦੇ ਰਹਿਣਗੇ?
ਨਹੀਂ, ਬਿਲਕੁਲ, ਦੇਖੋ ਪਤਾ ਕੀ ਹੈ, ਅਤੀਤ ਕਦੀ ਵੀ ਪਿੱਛਾ ਨਹੀਂ ਛੱਡਦਾ। ਪਹਿਲੀ ਗੱਲ ਤਾਂ ਸਾਹਿਬ ਸਿੰਘ ਜੀ ਹੈ ਕਿ ਜਿਹੜੀ ਮੈਂ ਹੁਣ ਕਿਤਾਬ ਦਾ ਜਿਵੇਂ ਜ਼ਿਕਰ ਕਰ ਰਿਹਾ ਸੀਗਾ, ਅਤੀਤ ਕਦੀ ਪਿੱਛਾ ਨਹੀਂ ਛੱਡਦਾ। ਉਹ SGPC ਨੇ ਕਿਤਾਬ ਛਾਪੀ ਹੈ, ਉਹਦੇ ਵਿੱਚ ਗੁਰੂ ਸਾਹਿਬਾਨਾਂ ਬਾਰੇ ਕਿੰਨਾ ਕੁਝ ਲਿਖਿਆ ਹੋਇਆ। ਪੁਰਾਣਿਆਂ ਦੇ ਵਿੱਚ, ਪੁਰਾਣੇ ਦੌਰ ਦੇ ਵਿੱਚ SGPC ਦੇ ਫੰਡਾਂ ਦਾ ਦੁਰਉਪਯੋਗ ਹੋਇਆ, ਉਹ ਦੋਸ਼ ਲੱਗਦੇ ਪਏ ਨੇ, ਠੀਕ ਹੈ, ਲਗਾਤਾਰ ਲੱਗਦੇ ਪਏ ਨੇ। ਗਿਆਨੀ ਰਣਜੀਤ ਸਿੰਘ ਵੀ ਲਗਾ ਰਹੇ ਆ, ਉਹ ਤਾਂ ਜ਼ਮੀਨਾਂ ਦੇ ਵੀ ਲਗਾਉਂਦੇ ਪਏ। ਉਹ ਤਾਂ ਕਹਿੰਦੇ SGPC ਦੀਆਂ ਜ਼ਮੀਨਾਂ ਜਿਹੜੀਆਂ ਇਹਨਾਂ ਨੇ ਆਪਣੇ ਟੱਬਰਾਂ ਦੇ ਹੇਠਾਂ ਰੱਖੀਆਂ ਹੋਈਆਂ, ਉਹ ਤਾਂ ਸਾਰਿਆਂ ਦੇ ਨਾਂ ਲੈਂਦੇ, ਖੁੱਲ੍ਹ ਕੇ ਲੈਂਦੇ ਆ। ਉਹ ਤਾਂ ਕਹਿੰਦੇ ਯਾਰ ਇਦਾਂ ਦੀਆਂ ਜ਼ਮੀਨਾਂ ਹੈਗੀਆਂ ਜਿੱਥੇ ਅਰਬਾਂ ਰੁਪਏ ਦੀਆਂ, ਕਰੋੜਾਂ ਰੁਪਏ ਦੀਆਂ ਜ਼ਮੀਨਾਂ ਤੇ ਉੱਥੋਂ ਕਿਰਾਇਆ ਹਜ਼ਾਰਾਂ ਚ ਆਉਂਦਾ ਪਿਆ। ਇਹ ਜਥੇਦਾਰ ਰਣਜੀਤ ਸਿੰਘ ਗੱਲਾਂ ਕਰਦੇ ਨੇ। ਇਦਾਂ ਦੇ ਤਾਂ ਕਈ ਮਸਲੇ ਹੈਗੇ ਆ, ਜਿਹੜੇ ਮਸਲੇ ਜਿਹੜੇ ਆ ਉਹ ਅਗਰ ਖੁੱਲ੍ਹਦੇ ਆ ਤੇ SGPC ਕਮਜ਼ੋਰ ਹੁੰਦੀ ਹੈ, SGPC ਦੇ ਪ੍ਰਤੀ ਲੋਕਾਂ ਦਾ ਵਿਸ਼ਵਾਸ ਘਟਦਾ। ਇਸ ਕਰਕੇ ਮੈਨੂੰ ਇਹ ਲੱਗਦਾ ਕਿ ਇਹ ਮਾਮਲੇ ਸੁਲਝ ਜਾਣੇ ਚਾਹੀਦੇ ਆ, ਅਤੀਤ ਨੂੰ ਛੱਡ ਕੇ ਅੱਗੇ ਆਪਾਂ ਕਿੱਦਾਂ ਸੁਧਾਰ ਕਰਨਾ ਉਹਦੇ ਵੱਲ ਚੱਲਣਾ ਚਾਹੀਦਾ। ਗੱਲ ਤਾਂ ਸਾਰੀਆਂ ਚੀਜ਼ਾਂ, ਜ਼ਮੀਨਾਂ, ਹੁਣ ਬਾਲਾਸਰ ਫਾਰਮ ਨੂੰ ਲੈ ਕੇ ਬੜਾ ਰੌਲਾ ਪੈਂਦਾ ਰਿਹਾ ਵਾ, ਠੀਕ ਹੈ ਨਾ, ਉੱਧਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜ਼ਮੀਨ ਹੈਗੀ ਆ, ਇੱਧਰੋਂ ਜਿਹੜਾ ਆਪਣੇ ਮਾਝੇ ਦੇ ਵਿੱਚ ਜ਼ਮੀਨਾਂ ਜਿਹੜੀਆਂ ਹੈਗੀਆਂ, ਇਹ ਕਿੱਦਾਂ ਆਪਣੇ ਬੰਦਿਆਂ ਨੂੰ ਦਿੱਤੀਆਂ ਹੋਈਆਂ ਠੇਕੇ ਤੇ, ਔਰ ਠੇਕੇ ਤੇ ਉਹਨੇ ਦਿੱਤੀਆਂ 15,000 ਰੁਪਏ। ਮੈਨੂੰ ਦੱਸੋ ਪੰਜਾਬ 'ਚ 15,000 ਰੁਪਏ ਹਾਲਾ ਕਿੱਥੋਂ ਮਿਲਦਾ, 20,000 ਰੁਪਏ ਹਾਲਾ ਇੱਕ ਖੇਤ ਦਾ। ਇਸ ਕਰਕੇ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨਾ, ਇਹ ਮੈਂ ਕਹਿੰਦਾ ਨਾ ਖੁੱਲਣ ਚੰਗੀਆਂ, ਲੇਕਿਨ ਇਹਨੂੰ ਅੱਗੋਂ ਸੁਧਾਰ ਲਿੱਤਾ ਜਾਵੇ, ਇਹ ਬਹੁਤ ਵਧੀਆ ਹੋਏਗਾ। ਇਹਨੂੰ ਅੱਗੋਂ ਸੁਧਾਰ ਲੈਣਾ ਚਾਹੀਦਾ, ਨਹੀਂ ਤਾਂ ਕੌਮ ਜਿਹੜਾ ਉਹਦਾ ਬਹੁਤ ਨੁਕਸਾਨ ਹੁੰਦਾ।
ਠੀਕ, ਬਿਲਕੁਲ। ਇਹ ਸਿਚੁਏਸ਼ਨ ਪਰ ਹੁਣ ਦੇਖਣ ਦੀ ਗੱਲ ਹੈ ਕਿ ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ। ਦੱਸਦੇ ਰਵਾਂਗੇ, ਬਣੇ ਰਹੋ Oneindia Punjabi ਤੇ।